ਜੀ, ਅੱਜ ਫੇਰ ਅਸੀਂ ਹਾਜ਼ਰ ਹਾਂ Google carpenter vlog 7 ਲੈ ਕੇ, ਜਿਹਦੇ ਵਿੱਚ ਦੱਸ ਰਹੇ ਹਾਂ ਕਿ ਜੋ ਵੀ ਕਹਿੰਦਾ ਪਾਪਾ, ਜਿਵੇਂ ਆਰਟਿਸਟਾਂ ਦੇ ਸਾਰੇ ਟਰੋਫੀਆਂ, ਪ੍ਰਾਈਜ਼ ਇੱਕ ਡਰਾਇੰਗ ਰੂਮ ਵਿੱਚ ਡਿਸਪਲੇ ਕੀਤੇ ਹੁੰਦੇ ਨੇ, ਮੇਰੇ ਕਿਉਂ ਰੁਲਦੇ ਫਿਰਦੇ ਨੇ ਇੱਧਰ ਉੱਧਰ? ਯਾਰ, ਮੇਰੇ ਵੀ ਡਿਸਪਲੇ ਹੋਣੇ ਚਾਹੀਦੇ ਆ। ਤੇ ਅਸੀਂ ਕਾਫੀ ਸਾਰੀਆਂ ਸੈਲਫਾਂ ਲੈ ਆਏ ਅੱਜ ਡਰਾਇੰਗ 'ਚ ਰੱਖਣ ਲਈ। ਤੇ ਕੁਛ ਆਹ ਦੇਖੋ, ਉਹ ਬੋਰੀ ਵਿੱਚ ਵੀ ਰੁਲਦੀਆਂ ਫਿਰਦੀਆਂ ਨੇ ਜੁਵੀ ਦੀਆਂ ਟਰੋਫੀਆਂ। ਹਾਂਜੀ, ਤੀਜੀ ਮੰਜ਼ਿਲ ਤੇ ਦੋ ਬੋਰੀਆਂ ਪਈਆਂ ਨੇ, ਇੱਕ ਆਹ ਪਈ ਆ। ਤੇ ਫਿਰ ਜੁਵੀ ਕਹਿੰਦਾ ਪਾਪਾ ਡਿਸਪਲੇ ਕਰਨੀਆਂ ਨੇ। ਤੇ ਆਹ ਲਓ ਜੀ, ਕਹਿੰਦਾ ਪਾਪਾ ਇਹ ਫਰਾਟਾਂ, ਕਹਿੰਦਾ ਸਟੀਲਨੈਸ ਤਾਂ ਹਰ ਕੋਈ ਲਾਉਂਦਾ, ਆਪਾਂ ਵਾਈਟ ਲਾਉਣੀਆਂ ਨੇ। ਮੈਂ ਸਪਰੇਅ ਲਿਆਤੀ, ਮੈਂ ਕਿਹਾ ਫਿਰ ਪੁੱਤ ਆਪਣੀ ਯਾਰੀ ਕਾਹਦੀ ਜੇ ਤੇਰੀ ਗੱਲ ਨਾ ਮੰਨੀ। ਤੇ ਇਹਨੇ ਸਪਰੇਅ ਕਰਤੀ, ਵਾਕਈ ਬਹੁਤ ਸੋਹਣੀਆਂ ਲੱਗਦੀਆਂ ਪਈਆਂ ਨੇ, ਤੁਸੀਂ ਆਪ ਹੀ ਦੇਖ ਲਓ। ਆਹ ਦੇਖੋ, ਬਹੁਤ ਸੋਹਣੀਆਂ ਲੱਗਦੀਆਂ ਨੇ, ਉੱਪਰ ਚਾਰ ਚੰਦ ਲਾ ਰਹੀਆਂ ਇਹਨੂੰ ਟਰੋਫੀਆਂ। ਤੇ ਆਹ ਨੈਸ਼ਨਲ ਸਰਕਾਰ, ਪੰਜਾਬ ਸਰਕਾਰ ਤੇ ਵਰਲਡ ਰਿਕਾਰਡ ਟਰੋਫੀ ਤੁਸੀਂ ਦੇਖ ਰਹੇ ਹੋ, ਕਿਉਂਕਿ ਇਹਦੀ ਮਾਤਾ ਨੇ ਮਨਾ ਕਰਤਾ, ਕਹਿੰਦੀ ਮੈਂ ਇੰਨੀਆਂ ਸੈਲਫਾਂ ਨਹੀਂ ਲੱਗਣ ਦੇਣੀਆਂ, ਡਰਾਇੰਗ ਰੂਮ ਡਰਾਇੰਗ ਰੂਮ ਨਹੀਂ ਰਹਿ ਜਾਣਾ ਫਿਰ। ਤੇ ਇਸ ਕਰਕੇ ਅਸੀਂ ਬਾਕੀ ਸਾਰੀਆਂ ਟਰੋਫੀਆਂ ਫੇਰ ਬੋਰੀ 'ਚ ਪਾ ਕੇ ਰੱਖਤੀਆਂ। ਮੇਨ ਮੇਨ ਥੋੜ੍ਹੀਆਂ ਜਿਹੀਆਂ ਲੈ ਲਈਆਂ, ਕੁਛ ਇਹਦੀ ਅਲਮਾਰੀ 'ਚ ਰੱਖਤੀਆਂ, ਜਿਹਦੇ ਵਿੱਚ ਸਿਰਫ ਇਹ ਆਪਦੀ ਅਸੈਸਰੀ, ਐਨਕਾਂ, ਘੜੀਆਂ ਵਗੈਰਾ ਰੱਖਦਾ ਸੀਗਾ। ਤੇ ਫਿਰ ਛੇਤੀ ਮਿਲਦੇ ਹਾਂ ਅਗਲੇ ਵਲੌਗ ਨਾਲ, ਜਦ ਤੱਕ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।